ਉਹਨਾਂ ਦੇ ਘਰ ਵਾਹਿਗੁਰੂ ਜੀ ਨੇ ਬਖਸ਼ਾਂ ਬਖਸ਼ਿਸ਼ਾਂ ਕੀਤੀਆਂ ਨੇ ਤੇ ਅੱਜ ਲੰਗਰ ਲੱਗੇ ਹੋਏ ਨੇ।
ਕਿ ਜਿਵੇਂ ਭਾਈ ਸਾਹਿਬ ਨੇ ਦੱਸਿਆ, ਉਹ ਕਹਿੰਦੇ ਮੇਰਾ ਇੱਕ ਪੈਸਾ ਨਹੀਂ ਲੱਗਦਾ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ। ਅੱਜ ਤੁਹਾਨੂੰ ਗੁਰੂ ਨਾਨਕ ਫ੍ਰੀ ਗਰੋਸਰੀ ਕਨੇਡਾ ਦੇ ਜਿਹੜੇ ਮਿਸਟਰ ਸੰਦੀਪ ਜੀ, ਜਿਹੜੇ ਇਸ ਦੇ ਫਾਊਂਡਰ ਨੇ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ, ਜਿਹੜੇ ਕਨੇਡਾ ਦੇ ਵਿੱਚ ਲੋੜਵੰਦ ਬੱਚਿਆਂ ਨੂੰ ਫ੍ਰੀ ਗਰੋਸਰੀ, ਫ੍ਰੀ ਖਾਣ ਪੀਣ ਦਾ ਸਮਾਨ, ਜਿੱਦਾਂ ਲੰਗਰ ਲਾਇਆ ਹੈ ਗੁਰੂ ਨਾਨਕ ਕਿਚਨ ਗਰੋਸਰੀ। ਸੇਵਾ ਭਾਵਨਾ, ਜਿਹੜੇ ਅਸਲੀ ਨਸਲ ਦੇ ਪੰਜਾਬੀ ਹਨ, ਉਹ ਦੁਨੀਆ ਦੇ ਵਿੱਚ ਕਿਤੇ ਵੀ ਰਹਿੰਦੇ ਹੋਣ, ਸੇਵਾ ਭਾਵਨਾ ਰੱਖਦੇ ਹੀ ਹਨ, ਸੇਵਾ ਕਰਦੇ ਹੀ ਹਨ। ਤੇ ਜਾਣੋ ਉਹਨਾਂ ਦੀ ਜ਼ਿੰਦਗੀ ਬਾਰੇ ਇਸ ਵੀਡੀਓ ਦੇ ਵਿੱਚ।
ਕਿ ਸਾਡੇ ਸੰਦੀਪ ਸਿੰਘ ਜੀ, ਜਿਹੜੇ ਕਿ ਇਥੋਂ ਦੇ ਗੁਰੂ ਨਾਨਕ ਫ੍ਰੀ ਕਿਚਨ ਦੇ ਫਾਊਂਡਰ ਹੈਗੇ ਨੇ, ਉਹਨਾਂ ਦੇ ਘਰ ਵਾਹਿਗੁਰੂ ਜੀ ਨੇ ਬਖਸ਼ਾਂ ਬਖਸ਼ਿਸ਼ਾਂ ਕੀਤੀਆਂ ਨੇ ਤੇ ਅੱਜ ਲੰਗਰ ਲੱਗੇ ਹੋਏ ਨੇ। ਵਧਾਈਆਂ, ਤੁਸੀਂ ਜਾਣਦੇ ਹੀ ਹੋ ਕਿਸ ਦੀਆਂ ਵਧਾਈਆਂ ਨੇ, ਬੇਟੇ ਨੇ ਜਨਮ ਲਿਆ ਤੇ ਬੇਹੱਦ ਖੁਸ਼ੀ ਹੋ ਰਹੀ ਹੈ। ਇੱਥੇ ਮ- ਅ, ਮੰਡੇਲਾ ਹਾਈ ਸਕੂਲ ਹੈਗਾ ਸਾਡੇ ਜੈਨੇਸਿਸ ਸੈਂਟਰ ਦੇ ਕੋਲ, ਉੱਥੇ ਲੱਗਿਆ ਹੋਇਆ ਲੰਗਰ ਹੈ ਤੇ ਖੂਬ ਦੇਖੋ ਹਰ ਤਰ੍ਹਾਂ ਦੀ ਗਰੋਸਰੀ, ਹਰ ਤਰ੍ਹਾਂ ਦਾ ਫਰੂਟ, ਹਰ ਤਰ੍ਹਾਂ ਦੀਆਂ ਸਬਜ਼ੀਆਂ, ਸਭ ਕੁਝ ਹੋਇਆ। ਤੇ ਇੱਥੇ ਦੇਖੋ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਰੌਣਕ ਲੱਗੀ ਹੋਈ ਹੈ। ਤੇ ਮੈਨੂੰ ਨਾ ਅਕਸਰ ਹੀ ਲੋਕ ਪੁੱਛਦੇ ਨੇ, ਤੁਹਾਡਾ ਹਾਲ ਚਾਲ ਕੀ ਹੈ? ਤੇ ਮੈਨੂੰ ਉੱਥੋਂ ਇੱਕ ਚੀਜ਼ ਯਾਦ ਆਈ, उनके चेहरे से ही इंसान की तबीयत ठीक हो जाती है। उनके देखे जो आ जाती है चेहरे पे रौनक, उनके देखे से ही जो आ जाती है चेहरे पे रौनक, वो समझते हैं बीमार का हाल अच्छा है। ਬਸ ਜੀ, ਇਸੇ ਤਰ੍ਹਾਂ ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।
ਗੁਰੂ ਨਾਨਕ ਫ੍ਰੀ ਕਿਚਨ ਵੱਲੋਂ ਅੱਜ ਵਾਈਟ ਹਾਰਨ ਸਟੇਸ਼ਨ ਦੇ ਉੱਤੇ ਜਿਹੜੀ ਡਿਸਟ੍ਰੀਬਿਊਸ਼ਨ ਕੀਤੀ ਜਾ ਰਹੀ ਹੈ, ਮੈਂ ਮੇਰੀਆਂ ਅੱਖਾਂ ਭਰ ਆਈਆਂ ਅੱਜ ਦੇਖ ਕੇ ਕਿ ਜਿਵੇਂ ਭਾਈ ਸਾਹਿਬ ਨੇ ਦੱਸਿਆ, ਉਹ ਕਹਿੰਦੇ ਮੇਰਾ ਇੱਕ ਪੈਸਾ ਨਹੀਂ ਲੱਗਦਾ ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਇਹ ਹੋ ਕਿਵੇਂ ਰਿਹਾ। ਤੇ ਇੱਥੇ ਲਗਭਗ ਪੰਜ ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਹੈ ਤੇ ਇੱਕ ਘੰਟਾ ਹੋਇਆ ਅਜੇ ਸਰਵਿਸ ਸ਼ੁਰੂ ਕੀਤਿਆਂ ਨੂੰ। ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮਿਸ਼ਨ ਸੀ, ਉਹ ਲੱਗਦਾ ਕਿ ਉਹ ਵੀਹ ਰੁਪਏ ਵਾਲੀ ਗੱਲ ਬਹੁਤ ਵਾਰ ਆਪਾਂ ਸੁਣੀ ਹੈ ਕਿ ਵੀਹ ਰੁਪਏ ਦਾ ਲੰਗਰ ਉਹਨਾਂ ਨੇ ਲਾਇਆ ਸੀ ਤੇ ਅਜੇ ਤੱਕ ਪੰਜ ਸੌ ਸਾਢੇ ਪੰਜ ਸੌ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਇਹ ਲੰਗਰ ਜਾਰੀ ਹੈ। ਤੇ ਭਾਈ ਸਾਹਿਬ ਦੱਸ ਰਹੇ ਸੀ ਕਿ ਮੈਨੂੰ ਇਹ ਵੀ ਨਹੀਂ ਪਤਾ, ਮੈਨੂੰ ਸਿਰਫ ਇੱਕ ਜ਼ਰੀਆ ਬਣਾਇਆ ਮਹਾਰਾਜ ਨੇ ਸੇਵਾ ਲੈਣ ਲਈ ਤੇ ਉਹਦੇ ਵਿੱਚ ਸੇਵਾ ਹੋ ਰਹੀ ਹੈ ਔਰ ਕੋਈ ਪੈਨੀ ਨਹੀਂ ਲੱਗਦੀ, ਮੇਰਾ ਇੱਕ ਪੈਸਾ ਨਹੀਂ ਲੱਗਦਾ ਪਿਆ, ਸਵਾਏ ਸੇਵਾ ਤੋਂ ਮੇਰੇ ਕੋਲ ਹੋਰ ਕੁਝ ਵੀ ਨਹੀਂ ਹੈ। ਤੇ ਸਿਰਫ ਸਿਰ ਝੁਕਾਇਆ ਜਾ ਸਕਦਾ ਇਹਨਾਂ ਦੇ ਅੱਗੇ, ਇਹਨਾਂ ਦੀ ਸਰਵਿਸ ਅੱਗੇ, ਉਹਨਾਂ ਸਾਰੇ ਦਾਨੀ ਸੱਜਣਾ ਅੱਗੇ ਜਿਹੜੇ ਸਾਰਾ ਕੁਝ ਵੱਡਾ ਉਪਰਾਲਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।